ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਸਾਰੇ? ਹੋਪ ਤਾਂ ਸਾਰਿਆਂ ਨੂੰ ਬਹੁਤ ਵਧੀਆ ਹੋਵੋਗੇ ਤੇ ਸਵਾਗਤ ਹੈ ਜੀ ਤੁਹਾਡਾ ਅੱਜ ਦੇ ਵਲੌਗ ਵਿੱਚ। ਤੇ ਅੱਜ ਦਾ ਵਲੌਗ ਹੈਗਾ ਆਪਣਾ ਸਪੈਸ਼ਲ। ਤੇ ਆਪਾਂ ਤੁਹਾਨੂੰ ਪਤਾ ਹੀ ਸੰਗਰੂਰ ਚੱਲੇ ਸੀਗੇ ਹਨਾ, ਤੇ ਪਹਿਲਾਂ ਵੀ ਆਪਾਂ ਵਲੌਗ ਦਿਖਾਇਆ ਸੀਗਾ, ਆਪਾਂ ਸੰਗਰੂਰ ਗਏ ਸੀ ਪ੍ਰਮੋਸ਼ਨ ਲਈ ਹਨਾ। ਤੇ ਆਪਾਂ ਨੂੰ ਇੱਕ ਬਹੁਤ ਵਧੀਆ ਗਿਫਟ ਆਇਆ, ਉਹ ਤੁਹਾਨੂੰ ਆਪਾਂ ਘਰੇ ਜਾ ਕੇ ਓਪਨ ਕਰਕੇ ਦਿਖਾਵਾਂਗੇ। ਤੇ ਪਹਿਲਾਂ ਆਪਾਂ ਚੱਲੀਏ, ਅੱਜ ਆਪਾਂ ਚੱਲੇ ਸੰਗਰੂਰ ਤੇ ਪ੍ਰਮੋਸ਼ਨ ਲਈ, ਤੇ ਬਣੇ ਰਹੋ ਆਪਣੇ ਵਲੌਗ ਨਾਲ। ਤੇ ਬਾਕੀ
ਬਾਕੀ ਆਪਾਂ ਰੈਡੀ ਸ਼ੈਡੀ ਹੋ ਗਏ ਸੀਗੇ ਤੇ ਕਾਫੀ ਦਿਨ ਹੋ ਗਏ ਨਾ ਬਲੌਗ ਵਲੂਗ ਬਣਾਇਆ ਨਹੀਂਗਾ, ਤੇ ਅੱਜ ਆਪਾਂ ਚੱਲੇ ਆਂ, ਸੋਚਿਆ ਚੱਲ ਬਣਾ। ਘੈਂਟ ਆ ਨਾ ਲੋਕੇਸ਼ਨ ਦਾ, ਕੋਈ ਐਡ ਚੱਲ ਨਿਊ ਵਨ ਹੈ। ਓਕੇ। ਹਾਂਜੀ, ਤਾਂ ਆਪਾਂ ਪਹੁੰਚ ਗਏ ਫਾਈਨਲੀ ਤੇ ਧੁੱਪ ਕਾਫੀ ਜ਼ਿਆਦਾ ਹੋ ਗਈ ਤੇ ਟਾਈਮ ਵੀ ਆਪਾਂ ਨੂੰ ਕਾਫੀ ਜ਼ਿਆਦਾ ਹੋ ਗਿਆ, ਦੇਖ ਲਓ। ਤੇ ਬਾਕੀ ਹੁਣ ਆਪਾਂ ਚੱਲੇ ਹਾਂ ਫਿਰ।
ਚੱਲੇ।
ਠੀਕ ਆ। ਹਾਂਜੀ, ਤਾਂ ਆਪਾਂ ਪਹੁੰਚ ਗਏ ਸੀਗੇ, ਹੁਣ ਆਪਾਂ ਚੱਲੇ ਹਾਂ ਉੱਪਰ। ਠੀਕ ਹੈ, ਠੀਕ ਹੈ ਬਾਈ, ਹੁਣ ਆਪਾਂ ਉੱਪਰ ਚੱਲੇ ਆ, ਜਾਓ। ਹਾਂਜੀ, ਤਾਂ ਆਪਾਂ ਪਹੁੰਚ ਗਏ ਸੀਗੇ, ਠੀਕ ਹੈ। ਤੇ ਬਾਕੀ ਆਪਾਂ ਬਾਈ ਹੁਣ ਸਾਈਕਲ ਤੇ ਇੱਥੋਂ ਲਾਇਆ, ਅੱਖਾਂ ਨੂੰ ਚੜੀ ਜਾਂਦਾ ਤਾਂ ਯਾਰ ਬਾਹਲਾ ਹਨਾ, ਅੱਖਾਂ ਨੂੰ ਚੜੀ ਜਾਂਦਾ।
ਹੋਰ ਔਖਾ ਨਹੀਂ।
ਠੀਕ ਹੈ। ਬਾਕੀ ਬੁੱਧਾ ਮਹਾਰਾਜ ਚੈੱਕ ਕਰ ਲਓ ਆਪਣਾ,
ਓਮ ਸ਼ਾਂਤੀ।
ਆਹ ਆਪਣਾ ਪੈਲਸ ਵਾਲਾ ਹੈਗਾ। ਠੀਕ ਹੈ, ਓਮ ਸ਼ਾਂਤੀ ਵਾਲਾ। ਠੀਕ ਹੈ, ਚਲੋ ਬੋਸ ਵੀਰੇ ਨੂੰ ਆ ਜਾਂਦੇ ਫਿਰ। ਠੀਕ ਹੈ।
ਜੀ ਕੀ ਕਰਦੇ ਪਏ ਹੋ?
ਭੁੱਖ ਲੱਗ ਗਈ ਸੀ, ਬੋਸ ਵੀਰੇ ਕੋਲ ਆਏ ਸੀਗੇ, ਮੈਂ ਕਿਹਾ ਚੱਲ ਹੋਰ ਪੀਜ਼ਾ ਖਾਣ ਲੱਗੇ ਹੈਗੇ।
ਭੁੱਖ ਲੱਗੀ ਹੋਈ ਆ। ਅੱਛਾ, ਪੀਜ਼ਾ ਖਾਣਾ।
ਹਾਂਜੀ।
ਪੇਟ ਤਾਂ ਤੁਹਾਡਾ ਪਹਿਲਾਂ ਹੀ ਵਧਿਆ ਪਿਆ। ਤੁਸੀਂ ਵੀ ਕੋਈ ਸਾਈਡ ਇਫੈਕਟ ਲੈ ਲਓ।
ਹੂੰ, ਨਹੀਂ ਨਹੀਂ, ਇਹ ਤਾਂ ਜਸਟ ਵੀਡੀਓ 'ਚ ਹੀ ਹੁੰਦਾ, ਉਹ ਤਾਂ ਜਸਟ ਐਕਟਿੰਗ ਹੁੰਦੀ ਆ ਯਾਰ, ਹਨਾ, ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ।
ਸਹੀ ਗੱਲ ਹੈ ਜੀ, ਤੁਸੀਂ ਵੀ ਲੈ ਕੇ ਦੇਖ ਲਓ।
ਮੈਂ ਇਹ ਦੇਖਣਾ, ਮੈਨੂੰ ਪਤਾ ਨਹੀਂ।
ਸਾਰਿਆਂ ਨੇ ਕਮੈਂਟ ਕਰਕੇ ਦੱਸੋ ਉਹਨਾਂ ਦਾ ਪੇਟ ਵੱਧ ਰਿਹਾ ਨਾ, ਇਹਨਾਂ ਦਾ ਵੇਟ ਵੱਧ ਰਿਹਾ ਨਾ।
ਨਹੀਂ ਬਈ, ਸਾਰੇ ਕਮੈਂਟ ਕਰਕੇ ਦੱਸ ਦੇ ਰਹੇ, ਉਹ ਕਰਦੀ ਰਹਿੰਦੀ ਮੈਨੂੰ। ਸਹੀ ਹੈ ਨਾ ਮੇਰੇ ਪੇਟ ਜਮਾ?
ਹਮ ਮੈਂ ਜਮਾ ਪਤਲੀ, ਤੁਸੀਂ ਮੋਟੇ। ਚਲੋ ਯਾਰ ਜੀ, ਭੁੱਖ ਲੱਗੀ ਪਈ ਆ, ਹੁਣ ਆਪਾਂ ਪੀਜ਼ਾ ਖਾਣ ਲੱਗੇ ਆ, ਮੌਜ ਮਸਤੀ ਹੋ ਗਈ। ਕਿੰਨਾ ਟਾਈਮ ਹੋ ਗਿਆ ਜੀ? ਦੋ ਵੱਜ ਗਏ ਨਾ ਜੀ। ਮੈਂ ਨਾ ਸੁੱਤੀ ਪਈ ਸੀਗੀ ਤੇ ਮੈਨੂੰ ਲੱਗਾ ਕਿ ਤਾਂ ਤਿੰਨ ਵੱਜ ਗਏ ਸੀ।
ਹਾਂਜੀ। ਇਹ ਗੱਡੀ 'ਚ ਸੌਂ ਗਏ ਸੀਗੇ ਤੇ ਕਾਫੀ ਤੁਹਾਨੂੰ ਪਤਾ ਨਾ ਘੰਟਾ ਡੇਢ ਘੰਟਾ ਲੱਗ ਜਾਂਦਾ ਹੈਗਾ।
ਹੂੰ
ਬਾਕੀ ਆਪਾਂ ਬਾਹਲੀ ਤੇਜ਼ ਨਹੀਂ, ਹੌਲੀ ਹੌਲੀ ਆਏ ਸੀ ਨਾ ਵੀਰਾ ਵੀ, ਤੇ ਤਾਂ ਕਰਕੇ ਤਾਂ ਸੌਂ ਗਏ ਸੀਗੇ, ਤੇ ਤਾਂ ਕਰਕੇ ਫਿਰ ਇਹ ਇਹਨਾਂ ਨੂੰ ਲੱਗਿਆ ਕਿ ਵੀਰੇ ਤਿੰਨ ਵੱਜ ਗਏ।
ਹੂੰ
ਬਾਅਦ 'ਚ ਮੈਂ ਦੱਸਿਆ, ਮੈਂ ਕਿਹਾ ਘਬਰਾਣਾ ਬੇਟੇ, ਕੋਈ ਚੱਕਰ ਨਹੀਂ, ਇਹ ਤਿੰਨ ਨਹੀਂ ਵਜੇ।
ਨਹੀਂ ਤੇ ਤਾਂ ਬੰਦੇ ਨੂੰ ਨਹੀਂ ਪਤਾ ਲੱਗਦਾ।
ਚਲੋ ਫਿਰ ਹੁਣ ਆਪਾਂ ਪੀਜ਼ਾ ਖਾ ਲਈਏ ਤੇ ਮਿਲਦੇ ਹਾਂ ਆਪਾਂ ਨਿੱਕੇ ਜਿਹੇ ਬ੍ਰੇਕ ਦੇ ਬਾਅਦ, ਤੇ ਫਿਰ ਆਪਾਂ ਤੁਹਾਨੂੰ ਮਾਹੌਲ ਸ਼ੋਲ ਦਿਖਾਵਾਂਗੇ, ਆਪਾਂ ਘੈਂਟ ਜਿਹੀ ਲੋਕੇਸ਼ਨ 'ਤੇ ਵੀ ਜਾਵਾਂਗੇ ਨਾ। ਤੇ ਬਾਕੀ ਡੈਡੀ ਦੀ ਕਾਲ ਆ ਗਈ ਤੇ ਹੁਣ ਆਪਾਂ ਡੈਡੀ ਨਾਲ ਗੱਲ ਕਰ ਲਈਏ, ਤੇ ਬਾਕੀ ਆਪਣਾ ਪਾਰਸਲ ਵੀ ਆਇਆ ਸੀ ਨਾ, ਉਹ ਉਹ ਵੀ ਆਪਾਂ ਤੁਹਾਨੂੰ ਘਰੇ ਆ ਕੇ ਦਿਖਾਵਾਂਗੇ। ਤੇ ਬਾਕੀ ਚਲੋ ਹੁਣ ਆਪਾਂ ਮਿਲਦੇ ਹਾਂ ਅੱਗੇ।
ਹਾਂਜੀ, ਬਹੁਤ ਘੈਂਟ ਆਇਆ ਵਿਆ।
ਉਹਨਾਂ ਦਾ ਆਪਣੇ ਬਲੌਗ ਨੂੰ ਲਾਈਕ, ਸ਼ੇਅਰ, ਕਮੈਂਟ ਦੱਬ ਕੇ ਕਰ ਦਿਓ ਤੇ ਮਿਲਦੇ ਹਾਂ ਆਪਾਂ ਅੱਗੇ। ਹਾਂਜੀ, ਤਾਂ ਆਪਾਂ ਆ ਗਏ ਬਾਈ ਹੁਣਾਂ ਕੋਲੇ, ਤੇ ਬਾਈ ਹੁਣਾਂ ਦਾ ਸੁਭਾਅ ਤਾਂ ਬਹੁਤ ਵਧੀਆ ਹਨਾ ਨੇ, ਤੇ ਤੇ ਮੰਮੀ ਵਾਸਤੇ ਆਪਾਂ ਲੈ ਲਈ ਦਵਾਈ ਹਨਾ।
ਬਹੁਤ ਵਧੀਆ, ਆਪਾਂ ਨੂੰ ਕਾਰਟ ਲੈ ਕੇ ਆਏ ਆ। ਹਾਂਜੀ।
ਤੇ ਬਾਕੀ ਵੀਰੇ ਨੂੰ ਆਪਾਂ ਕਰਤੀ ਸੀ ਕਾਲ, ਵੀਰਾ ਨੂੰ ਕਹਿੰਦੇ ਗੱਡੀ ਵੀ ਸਟਾਰਟ ਕਰ ਲੈਣਾ, ਆਪਾਂ ਚੱਲਦੇ ਆਂਗੇ। ਤੇ ਬਾਕੀ
ਕੋਈ ਫਰਾਡ ਵਾਲਾ ਕੰਮ ਨਹੀਂ ਆ।
ਧੁੱਪ ਬਹੁਤ ਆ ਬਾਕੀ ਤੇ ਮਾਹੌਲ ਸ਼ੌਲ ਇੱਕ ਨੰਬਰ ਆ। ਤੇ ਬਾਕੀ ਆਪਣੀ ਆਖਰੀ ਗੱਡੀ ਤੇ ਹੁਣ ਆਪਾਂ ਚੱਲੇ ਆ। ਵੀਰਾ ਮੈਂ ਕਾਫੀ ਟਾਈਮ ਹੋ ਗਿਆ ਵੀਰਾ ਉੱਥੋਂ ਆਇਆ ਸੀਗਾ, ਮਤਲਬ ਦਿੱਲੀ ਤੋਂ ਕਿਸੇ ਨੂੰ ਸਵਾਰੀ ਲੈ ਕੇ ਦੱਸਿਆ ਸਾਨੂੰ।
ਹਾਂ ਗਏ ਹੋਣੇ ਆਪਾਂ।
ਤੇ ਹੁਣ ਮਤਲਬ ਇਹ ਸੌਂ ਗਏ ਸ਼ਾਇਦ। ਕਰ ਲਈ ਨੀਂਦ ਪੂਰੀ ਬਈ?
ਹਾਂ ਗਏ ਸੀਗੇ।
ਕਰ ਲਈ ਨੀਂਦ ਪੂਰੀ? ਠੀਕ ਆ, ਚੱਲੀਏ ਫਿਰ, ਚੱਲੀਏ।
ਚਲੋ।
ਹਾਂਜੀ, ਤੇ ਹੁਣ ਆਪਾਂ ਚੱਲੇ ਆ ਤੇ ਧੁੱਪ ਬਹੁਤ ਆ ਬਾਹਰ, ਤੇ ਆਪਾਂ ਮਿਲਦੇ ਤੁਹਾਨੂੰ ਅੰਦਰ। ਤੇ ਬਾਕੀ ਬਾਈ ਵਰਗਾ ਸੁਭਾਅ ਤਾਂ ਬਹੁਤ ਵਧੀਆ ਸੀ ਨਾ ਯਾਰ। ਤੇ ਹੁਣ ਆਪਾਂ ਚੱਲੇ ਆਂਗੇ ਤੇ ਬਾਕੀ ਲੋਕੇਸ਼ਨ ਤੁਸੀਂ ਚੈੱਕ ਕਰ ਲਓ, ਤੇ ਪੁਲਿਸ ਲਾਈਨ ਕੋਲ ਹੀ ਆ ਬਾਈ ਹੁਣਾਂ ਦਾ। ਚੱਲੀਏ। ਪਾਣੀ ਤਾਂ ਨਹੀਂ ਮਿਲਦਾ ਸੀ?
ਨਹੀਂ ਨਹੀਂ।
ਹੂੰ ਠੀਕ ਆ ਉਸਤਾਦ, ਚਲੋ ਚੱਲੀਏ। ਹਾਂਜੀ, ਤਾਂ ਆਪਾਂ ਆਪਣਾ ਭੁੱਲ ਗਏ ਚਾਰਜਰ। ਬਾਕੀ ਭੁੱਖ ਲੱਗੀ ਹੋਈ ਸੀ, ਕੁਰਕੁਰੇ ਤੇ ਚਿਪਸ ਵਗੈਰਾ ਆਪਾਂ ਲੈ ਲਈ ਸੀਗੀ। ਤੇ ਬਾਕੀ ਯਾਰ ਪੌੜੀਆਂ ਚੜ੍ਹਨੀਆਂ ਬਹੁਤ ਔਖੀਆਂ ਹਨਾ। ਤੇ ਬਾਈ ਆਪਾਂ ਨੂੰ ਫੋਨ ਤਾਂ ਆਪਾਂ ਕਰਤਾ। ਤੇ ਹਾਂਜੀ, ਤੇ ਬਾਈ ਆਪਾਂ ਨੂੰ ਚਾਰਜਰ ਫੜਾ ਗਿਆ। ਤੇ ਧੁੱਪ ਬਹੁਤ ਆ, ਤੇ ਹੁਣ ਆਪਾਂ ਚੱਲੇ ਆ ਤੇ ਮਿਲਦੇ ਆ ਆਪਾਂ ਅੱਗੇ। ਠੀਕ ਆ ਜੀ, ਆਪਾਂ ਲੈਂਦਾ ਚਾਰਜਰ ਜਿਹੜਾ ਆਪਾਂ ਭੁੱਲ ਗਏ ਸੀਗੇ। ਤੂੰ ਤਾਂ ਬੰਦੀ ਭੈੜੇ ਆ ਯਾਰ,
ਇਸ ਤੋਂ ਪਹਿਲੇ ਖੋਲ ਲਿਆ।
ਬੰਦੀ ਵਾਲੇ ਭੈੜਿਆਂ ਦੋਸਤ ਯਾਰ। ਹਾਂ, ਬਾਬਾ ਫੜਾ ਗਿਆ ਸੀ ਬਾਹਰ ਆ ਕੇ ਬਈ।
ਅੱਛਾ।
ਹੂੰ ਨਹੀਂ, ਠੰਡਾ ਪੀ ਪੂ ਕੇ ਤੇ ਗਲਾਸ ਇੱਥੇ ਟੰਗਦੇ ਆ।
ਓ
ਹੈਲੋ, ਮਿਲ ਗਈ ਸ਼ਾਂਤੀ ਯਾਰ ਇਹ ਮੁੰਡਿਆ। ਕਿਹਦਾ? ਹੁਣ ਆਪਾਂ ਚੱਲੇ ਆ ਤੇ ਮਿਲਦੇ ਆ ਆਪਾਂ ਅੱਗੇ।
ਸਿੰਘ ਵਾਲੇ, ਅੱਛਾ ਉਹਦਾ।
ਚਲੋ, ਕਿੱਥੇ ਆ ਕੇ ਕਹਿੰਦੇ
ਲੋਕੇਸ਼ਨ ਤੇ ਆ ਗਏ।
ਲੋਕੇਸ਼ਨ ਤੇ ਕਿੱਥੇ? ਪੈਟਰੋਲ ਪੰਪ ਤੇ ਆ ਗਏ ਕਹਿੰਦੇ। ਆਪਾਂ ਪੈਟਰੋਲ ਪਵਾਉਣਾ ਸੀਗਾ, ਡੀਜ਼ਲ ਸੀਗਾ ਤੇ ਪਵਾ ਲਿਆ। ਤੇ ਬਾਕੀ ਥੋੜਾ ਥੱਕ ਗਏ ਸਿਰ ਗੱਡੀ 'ਚ ਬੈਠੇ ਬੈਠੇ ਵੀ ਥੱਕ ਜਾਂਦੇ ਨਾ ਸੁਣੇ ਹੋਏ।
ਹਾਂਜੀ।
ਬਾਕੀ ਗੱਡੀ 'ਚ ਬੈਠੇ ਬੈਠੇ ਵੀ ਥੱਕ ਜਾਂਦੇ ਯਾਰ, ਕੀ ਕਰੀਏ। ਤੇ ਹੁਣ ਬਾਈ ਹੁਣੇ ਕਰੀ ਜਾਂਦੇ ਉਧਰ ਆਪਦਾ ਬਿੱਲ ਬੁੱਲ ਦਾ ਕੁਛ, ਤੇ ਆਪਾਂ ਇੱਥੇ ਖੜੇ ਚੱਲ ਦੋ ਮਿੰਟ ਚੀਕਾ ਚੱਲੋ ਫੁੱਲਾ ਫੁੱਲਾ ਨਾ ਪੰਗੀ ਲੈ ਲਵੇ, ਹੋਰ ਤਾਂ ਉਹ ਨਹੀਂ ਕਰਨਾ।
ਫੁੱਲ ਸੋਹਣੇ ਤੇ ਬਸ।
ਹੂੰ ਦੋਨੇ ਸੋਹਣੇ ਆ, ਫੁੱਲ ਵੀ ਸੋਹਣੇ, ਤੁਸੀਂ ਵੀ ਸੋਹਣੇ। ਸੀਟ ਬੈਲਟ ਲਾ ਲਓ,
ਸੀਟ ਬੈਲਟ ਬਿਨਾਂ ਚੱਲਦੀ ਨਹੀਂ ਗੱਡੀ।
ਸਹੀ ਗੱਲ ਆ। ਅੱਜ ਤਾਂ ਆਪਾਂ ਸੀ ਐਨ ਜੀ ਪਵਾ ਲਈ, ਹੁਣ ਆਪਾਂ ਚੱਲੇ ਆ। ਤੇ ਉੱਧਰ ਚਿਪਸ ਚੁਪਸ ਚੱਲ ਰਿਹਾ, ਕੁਰਕੁਰੇ ਕੁਰਕੁਰੇ ਹਨਾ। ਮਾਲ ਸ਼ਾਲ ਓਕੇ ਆ, ਤੁਸੀਂ ਵੀ ਖਾ ਲਓ ਅੱਜ।
ਹਾਂਜੀ, ਬਠਿੰਡੇ ਪਹੁੰਚ ਗਏ।
ਹਾਂਜੀ।
ਤੇ ਹੈੱਡਫੋਨ ਡੱਬੇ 'ਚ ਪਾ ਰਹੇ ਆ।
ਮੇਰਾ ਨਜ਼ਾਰੇ ਨਾਲ ਗਾਣੇ ਸੁਣ ਰਹੀ ਸੀ।
ਹਾਂਜੀ, ਤਾਂ ਆਪਾਂ ਪਹੁੰਚ ਗਏ ਬਠਿੰਡੇ ਤੇ ਸਵੇਰ ਦੇ ਬਈ ਆਪਾਂ ਦਸ ਵਜੇ ਦੇ ਗਏ ਸੀਗੇ, ਸਾਢੇ ਕੁ ਦਸ ਵਜੇ ਗਏ ਸੀ ਨਾ?
ਸਾਢੇ ਦਸ।
ਸਾਢੇ ਦਸ ਵਜੇ ਤੁਰੇ ਸੀ ਨਾ ਘਰੋਂ ਆਪਾਂ, ਸਾਢੇ ਦਸ ਵਜੇ ਤੁਰੇ ਸੀਗੇ ਤੇ ਹੁਣ ਦੇਖ ਲਓ ਪੰਜ ਵੱਜ ਗਏ ਨਾ ਬਈ, ਪੰਜ ਵੱਜ ਕੇ ਦਸ ਮਿੰਟ ਹੋ ਗਏ।
ਦੇਖ ਲਓ ਜੀ, ਅੱਜ ਆਪਾਂ ਨੂੰ ਕਿੰਨਾ ਹੋ ਗਿਆ, ਪੰਜ ਵੱਜ ਗਏ,
ਤੇ ਬਾਕੀ ਆਪਾਂ ਹੁਣ ਦੁਬਾਰਾ ਆ ਗਏ ਬਠਿੰਡੇ ਤੇ ਬਠਿੰਡੇ ਪਹੁੰਚ ਕੇ ਬਹੁਤ ਹੀ ਵਧੀਆ ਲੱਗ ਰਿਹਾ ਨਾ।
ਪੰਜ ਵੱਜ ਗਏ।
ਧੁੱਪ ਤੋਂ ਬਾਈ ਤਾਂ ਪੂਰੀ ਆਣਾ ਉਹ ਯਾਰ। ਘਰੇ ਚੱਲੇ ਫਿਰ ਹੁਣ? ਹਾਂਜੀ, ਤਾਂ ਹੁਣ ਆਪਾਂ ਚੱਲੇ ਹਾਂ ਘਰੇ ਤੇ ਮਿਲਦੇ ਹਾਂ ਆਪਾਂ ਘਰੇ ਜਾ ਕੇ, ਠੀਕ ਹੈ?
ਹਾਂ ਹਾਂਜੀ।
ਤੇ ਆਜੋ ਫਿਰ। ਕੀ ਖਾਈ ਜਾਂਦਾ ਓਏ? ਹੈਂ ਓਏ, ਕੀ ਖਾਈ ਜਾਂਦਾ ਤੂੰ? ਕੀ ਬੱਚੇ ਦਿਖਾਈ?
ਤੇ ਆਪਾਂ ਨੂੰ ਗਿਫਟ ਆਇਆ ਸੀ ਤੇ ਤੁਹਾਨੂੰ ਪਤਾ ਹੀ ਆਪਾਂ ਵਲੌਗ 'ਚ ਕਹਿ ਰਹੇ ਸੀ ਤੁਹਾਡਾ ਤੇ ਸਪੈਸ਼ਲ ਗਿਫਟ ਦਿਖਾਵਾਂਗੇ ਹਨਾ। ਤੇ ਚਲੋ ਅੱਜ ਤੁਹਾਨੂੰ ਓਪਨ ਕਰਕੇ ਦਿਖਾਉਂਦੇ ਆ। ਆਪਾਂ ਨੂੰ ਨਾ ਕਰਵਾ ਚੌਥ ਤੇ ਗਿਫਟ ਆਇਆ ਤੇ ਦੇਖੋ, ਸਾਰਿਆਂ ਨੇ ਕਮੈਂਟ ਕਰਕੇ ਦੱਸੋ ਕਿਵੇਂ ਲੱਗਿਆ। ਤੇ ਤੁਹਾਨੂੰ ਪਤਾ ਹੀ ਆ ਨਾ ਕਰਵਾ ਚੌਥ ਆ ਰਿਹਾ ਤੇ ਆਪਾਂ ਵੀ ਕਰਵਾ ਚੌਥ ਦਾ ਵਰਤ ਰੱਖਾਂਗੇ।
ਫੋਟੋ ਛਾਪੇ ਹੋਈ ਇਹਨਾਂ ਦਿਖਾਇਓ, ਫੋਟੋ ਛਾਪੀ ਹੋਈ ਦਿਖਾਇਓ।
ਹਾਂਜੀ। ਹਾਂਜੀ, ਸੋਹਣਾ ਲੱਗਿਆ।
ਹਾਂ, ਸੋਹਣਾ।
ਤੇ ਜਿਹਨੇ ਵੀ ਆਰਡਰ ਕਰਨਾ ਹਨਾ, ਆਪਾਂ ਇੰਸਟਾ ਤੇ ਰੀਲ ਪਾਈ ਹੋਈ ਆ, ਤੁਸੀਂ ਕੰਟੈਕਟ ਕਰ ਲਿਓ।
ਓਏ, ਕੀ ਕਰਦਾ ਫਿਰਦਾ ਓਏ?
ਆ ਸਾਡਾ ਲੱਲੂ ਰਾਮ। ਇੱਕ ਨੂੰ ਸੋਹਣੀ ਬੜੀ ਆ ਪੁੱਤ, ਇੱਕ ਨੂੰ ਤਾਂ ਬਹੁਤ ਜ਼ਿਆਦਾ ਪਸੰਦ ਆ, ਇੱਕ ਨੂੰ ਆਹ ਪਸੰਦ ਆ, ਇੱਕ ਨੂੰ ਲੈ ਕੀ ਪਸੰਦ ਆ ਤੈਨੂੰ? ਇੱਕ ਕੋਟੇ
ਉਹ ਕੀ ਹਾਲ ਆ ਜੈਨੀ? ਲੱਸੀ ਲੁੱਸੀ ਪਿਆ ਦੋ ਭਾਈ।
ਸਜਾ ਤੇ ਉਹਨੂੰ ਬੰਦ ਹੁਣ ਦਿਖਾਉਣ
ਹਟ ਜਾ ਓਏ, ਬਦਮਾਸ਼ੀ ਕਰੀ ਜਾਂਦਾ ਗਾ। ਭੱਜ ਗਿਆ।
ਲੋਕ ਗਿਆ, ਲੋਕ ਗਿਆ।
ਚਾ ਚਾਤੀ ਕਰਦੇ ਆ ਓਏ, ਚਾਤੀ ਕਰਦੇ।